ਹਾਂਜੀ ਸਰਾਜ ਜਿਹੜਾ ਕੇਸ ਹੈਗਾ ਜੀ ਇਹ ਕੀ ਗੋਲੀਆਂ ਫੜੀਆਂ ਕੀ ਹੈਗਾ ਸਰਕਾਰ ਮੰਨਜੋਗ ਪੀਐਮ ਪੰਜਾਬ ਮੰਨਜੋਗ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਤੇ ਜੋਧ ਨਸ਼ਾ ਅਵਰੋਧ ਮੰਨਜੋਗ ਇਹ ਹੈ ਜੀ ਐਸਐਸਓਸੀਆ ਅਸਰ ਦੇ ਦਿਸ਼ਾ ਨਿਰਦੇਸ਼ਾਂ ਤੇ ਇੱਕ ਸਿਕਰੇਟ ਇਨਫੋਰਮੇਸ਼ਨ ਮਿਲੀ ਹੇ ਕਿ ਗਰਦਾਸਪੁਰ ਪਠਾਨਕੋਟ ਬਾਈਪਾਸ ਤੇ ਚਾਰ ਨੌਜਵਾਨ ਜਿਹੜੇ ਆ ਉਹ ਨਸ਼ੀਲੀਆਂ ਗੋਲੀਆਂ ਤੇ ਕੈਪਸੂਲ ਲੈ ਜਾ ਰਹੇ ਆ ਜਿਹਦੇ ਕਿੰਨੇ ਦੁਰਗਿਆਨ ਹੋ ਗਏ ਇੱਕ 32520 ਗੋਲੀਆਂ ਨੇ ਨਾਲ ਕੈਪਸੂਲ ਨੇ ਜਿਹੜੇ ਬਰਾਮਦ ਕੀਤੇ ਇਹ ਇੰਨੀ ਵੱਡੀ ਮਾਤਰਾ ਦੇ ਵਿੱਚ ਕਿੱਥੋਂ ਆਈਆਂ ਇਹਨਾਂ ਇਹ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿ ਇਹਨਾਂ ਨੂੰ ਇਹ ਗੋਲੀਆਂ ਕਿੱਥੋਂ ਲੈ ਕੇ ਤੇ ਕਿੱਥੇ ਸਪਲਾਈ ਚਾਹ ਕਰੀਆਂ ਗੋਲੀਆਂ ਆਈਆਂ ਕਿੱਥੋਂ ਕਿਉਂਕਿ ਬੜੀ ਵੱਡੀ ਮਾਤਰਾ ਹੈ ਕੋਈ ਆਪਣੇ ਕੋਈ ਕਹਿ ਰਹੇ ਸੀ ਵੀ ਕੋਈ ਆਪਣਾ ਔਸ਼ਧੀ ਕੇਂਦਰ ਵੀ ਕੁਝ ਹੈਗੇ ਨੇ ਕਿੱਥੇ ਹਾਂ ਇਹ ਇਹਨਾਂ ਵਿੱਚੋਂ ਜਿਹੜੇ 4 ਅਕਿਊਜ਼ ਅਰੈਸਟਡ ਨੇ ਇਹਨਾਂ ਵਿੱਚੋਂ ਜਿਹੜੇ ਨੇ 2 ਅਕਿਊਜ਼ ਜਿਹੜੇ ਆ ਜਾਂਚ ਸ਼ੋਦੀ ਕੇਂਦਰ ਦੇ ਵਿੱਚ ਆਜਾ ਮਤਲਬ ਕੰਮ ਕਰਦੇ ਮੈਡੀਕਲ ਸੋਰ ਤੇ ਮੁੰਡੇ ਕਿੱਥੇ ਤੇ ਰਹਿਣ ਵਾਲੇ ਇਹ ਚਾਰੇ ਨੌਜਵਾਨ ਜਿਹੜੇ ਨੇ ਜ਼ਿਲ੍ਹਾ ਪਠਾਨਕੋਟ ਦੇ ਰਹਿਣ ਵਾਲੇ ਆ ਤੇ ਕੰਮ ਕਿੱਥੇ ਕਰਦੇ ਕੰਮ ਵਿੱਚ ਉਹਤੇ ਜਨਨੋਸ਼ਧੀ ਕੇਂਦਰ ਪਠਾਨਕੋਟ ਹੀ ਕਰਦੇ ਆ